ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ Langar ਜੋ ਰਸਮ ਚੱਲਦੀ ਆ, ਤਕਰੀਬਨ ਸੌ ਸਾਲ ਪਹਿਲਾਂ ਦੀ ਚੱਲਦੀ, ਸਾਡੀ ਸੁਰਤ ਤੋਂ ਪਹਿਲਾਂ ਦੀ, ਤਕਰੀਬਨ ਅੱਸੀ ਸੱਤਰ ਪਝੱਤਰ ਸਾਲ ਦਾ ਤਾਂ ਮੈਂ ਵੀ ਹੈਗਾ। ਤੇ ਸਾਡੇ ਬਜ਼ੁਰਗ ਹੁੰਦੇ ਸੀ ਦਾਦਾ ਜੀ ਤਰਲੋਕ ਸਿੰਘ, ਉਹਨਾਂ ਨਾਲ ਇੱਕ ਸ਼ਾਮ ਭਾਂਡੇ ਵਾਲੇ ਹੁੰਦੇ ਸੀਗੇ, ਕਰਤਾਰ ਜੀ ਹੁੰਦੇ ਸੀ ਸਾਡੇ ਤਾਇਆ ਜੀ ਸੋਨੀ ਭਗਤ। ਇਹ ਨਗਰ ਦਾ ਪਹਿਲਾਂ ਦਮਾਨੇ ਰਾਹ 'ਤੇ ਚੱਲਦਾ ਸੀ ਇਹ। ਉਸ ਤੋਂ ਬਾਅਦ ਫਿਰ ਅਸੀਂ ਇੱਧਰ ਕਲਾਲੇ ਦੇ ਰਾਹ 'ਤੇ ਆ ਗਏ, ਆਹ ਗਊਸ਼ਾਲਾ ਦੇ ਵਿੱਚ, ਇੱਥੇ ਸਾਰੇ ਨਗਰ ਦੇ ਸਹਿਯੋਗ ਨਾਲ ਇਹ Langar ਚੱਲਦਾ। ਤੇ ਜਿੰਨੇ ਵੀ ਸਾਡੇ ਸੇਵਾਦਾਰ ਆ, ਸਭ ਵਧੀਆ ਸੇਵਾ ਕਰਦੇ ਨੇ, ਕੋਈ ਉਹਨਾਂ ਦਾ ਕ- ਹੈ ਨਹੀਂ ਉੱਚੀ ਨਹੀਂ ਕਿਸੇ ਬੰਦੇ ਦੇ ਵਿੱਚ। ਜਾਣੀ ਇਹ ਤਕਰੀਬਨ ਸੌ ਸਾਲ ਤੋਂ ਹੀ ਚੱਲਦਾ ਜੀ Langar ਇਹ। ਇਸ ਟਾਈਮ ਇਹ ਹੁਣ ਆਹ ਮੁੰਡੇ ਬੰਸਾ ਹੋ ਗਿਆ, ਬਾਈ ਪਰਮਜੀਤ ਹੋ ਗਿਆ, ਜਾਂ ਸਾਡੇ ਸਾਰੇ ਜਿੰਨੇ ਵੀ ਬੰਦੇ ਹੈਗੇ ਆ, ਸਭ ਰਲ ਮਿਲ ਕੇ Langar ਚਲਾਉਂਦੇ ਆ। ਸਾਰੇ ਨਗਰ ਦਾ ਸਹਿਯੋਗ ਆ ਤੇ ਵਧੀਆ ਪ੍ਰੋਗਰਾਮ ਚੱਲ ਰਿਹਾ ਤਕਰੀਬਨ ਕਾਫੀ ਚਿਰ ਤੋਂ ਇਹ।
ਨਗਰ ਦੀਆਂ ਸੰਗਤਾਂ ਦਾ ਤੇ ਐਨ ਆਰ I ਵੀਰਾਂ ਦਾ ਵੀ ਸਹਿਯੋਗ।
ਹਾਂਜੀ, ਇਹ ਸਾਰੇ ਨਗਰ ਦੀਆਂ ਸੰਗਤਾਂ ਦਾ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈਗਾ। ਤਕਰੀਬਨ ਸਾਰੇ ਨਗਰ ਦਾ ਹੀ ਹੈ ਜੀ ਇਹ, ਇੱਕ ਕਿਸੇ ਦਾ ਇੱਕ ਦਾ ਨਹੀਂ ਹੈਗਾ। ਇਹ ਚੱਲੀ ਜਾਂਦਾ, ਵਾਹਿਗੁਰੂ ਕਿਰਪਾ ਕਰੇ, ਅਸੀਂ ਬਜ਼ੁਰਗਾਂ ਦੀਆਂ ਪਾਈਆਂ ਹੋਈਆਂ ਰਸਮਾਂ ਤੇ ਲੀਹਾਂ ਤੇ ਚੱਲ ਗਏ। ਵਾਹਿਗੁਰੂ ਸਾਡੇ ਸਿਰ ਤੇ ਹੱਥ ਰੱਖੇ, ਮਿਹਰ ਭਰਿਆ, ਤੇ ਸਾਰੇ ਬੱਚਿਆਂ ਦਾ ਸਹਿਯੋਗ ਆਈਂ ਰਹੇ, ਬਣਿਆ ਰਹੇ ਤੇ ਚੱਲਦਾ ਰਹੇ ਨਾ ਕੰਮ ਇਹ
ਕਿੰਨੇ ਦਿਨ ਚੱਲਦਾ ਜੀ?
ਹੈ ਜੀ।
ਕਿੰਨੇ ਦਿਨ Langar ਚੱਲਦਾ ਜੀ?
ਇਹ ਤੇ ਚਾਰ ਦਿਨ ਚੱਲਦਾ ਜੀ। ਪਹਿਲਾਂ ਅਸੀਂ ਗਿਆਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਆ ਤੇ ਤੇਰਾਂ ਤਰੀਕ ਨੂੰ ਅਖੰਡ ਸਾਹਿਬ ਦੇ ਭੋਗ ਪੈਂਦੇ ਆ। ਉਸ ਤੋਂ ਬਾਅਦ ਇਹ ਜਾਣੀ ਮੈਂ ਅੱਜ ਚੌਦਾਂ ਤਰੀਕ, ਅੱਜ ਲਾਸਟ ਦਿਨ ਆ, ਠੀਕ ਹੈ, ਤੇ ਚਾਰ ਦਿਨ Langar ਚੱਲਦਾ ਹੈ।
ਗੁਰੂ ਕਾ Langar ਛਕ ਕੇ ਵੀਰੋ, ਚਾਹ ਤੇ ਗਰਮਾ ਗਰਮ ਬ੍ਰੈਡ। ਰੋਕ ਕੇ ਵੀਰ ਜੀ, ਮੋਟਰਸਾਈਕਲ ਵਾਲੇ ਵੀਰ ਜੀ ਲਾਓ ਸਾਈਡ ਤੇ, ਗਰਮਾ ਗਰਮ ਚਾਹ ਤੇ ਬ੍ਰੈਡ ਛਕ ਕੇ ਟਰੈਕਟਰ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰ ਜੀ, ਰੋਕ ਕੇ ਰੋਕ ਕੇ ਚਾਹ ਦਾ Langar ਛਕ ਕੇ ਜੀ, ਬ੍ਰੈਡ ਬ੍ਰੈਡਾਂ ਦਾ Langar ਚੱਲ ਰਿਹਾ ਜੀ। ਰੋਕ ਕੇ ਵੀਰ ਜੀ, ਰੋਕ ਕੇ, ਬਹੁਤ ਧੰਨਵਾਦ। ਟਰੈਕਟਰ ਵਾਲੇ ਵੀਰ ਜੀ ਰੋਕ ਕੇ, ਉੱਥੇ ਲੇਡੀ ਆਉ ਵੀ ਚਾਹ ਚਾਹ ਦਾ Langar, ਚਾਹ
ਚਾਹ ਤੇ ਬ੍ਰੈਡ।
ਬ੍ਰੈਡ ਛਕੋ ਜੀ, ਛਕੋ ਰੋਕ ਕੇ ਵੀਰੇ।
ਐਵੇਂ ਚਾਹ ਫੜਾਓ ਵੀਰੇ।
ਬਾਬੂ ਰੋਕ ਕੇ ਵੀਰੇ, ਰੋਕ ਕੇ, ਰੋਕ ਕੇ ਵੀਰ ਜੀ, ਰੋਕ ਕੇ।
ਬਾਈ ਜੀ ਮੋਟਰਸਾਈਕਲ ਸਾਈਡ ਤੇ।
ਤੋਂ ਥੱਲੇ ਹੋ ਕੇ ਵੀਰ ਜੀ, ਥੱਲੇ ਹੋ ਕੇ, ਉਹਦੇ ਸਾਈਡ ਤੇ ਲਾ ਕੇ, ਸਾਈਡ ਤੇ ਲਾ ਦੇ ਵੀਰੇ, ਸਾਈਡ ਤੇ। ਬਹੁਤ ਧੰਨਵਾਦ ਵੀਰ ਦਾ। ਲਿਆਓ ਵੀ ਲਿਆਓ ਬ੍ਰੈਡ, ਗਰਮਾ ਗਰਮ ਬ੍ਰੈਡ ਛਕ ਕੇ ਜੀ, ਰੋਕ ਕੇ ਵੀਰ ਜੀ, ਮੋਟਰਸਾਈਕਲ ਵਾਲੇ ਰੋਕ ਕੇ, ਗਰਮਾ ਗਰਮ ਬ੍ਰੈਡ ਛਕ ਕੇ ਜੀ।
ਗੱਡੀ ਆ ਗਈ ਬਈ, ਗੱਡੀ ਰੋਕ ਕੇ ਵੀਰੋ। ਗੱਡੀ ਵਾਲੇ ਨੂੰ ਬ੍ਰੈਡ ਛਕਾ ਵੀ, ਬ੍ਰੈਡ ਲੈ ਕੇ ਜਾ ਵੀ ਲੈ। ਆ ਜਾਓ ਵੀ, ਆਓ, ਬਾਲਟੀ ਲਿਆਓ, ਬਾਲਟੀ ਲੈ ਕੇ ਆ ਵੀ ਬਾਲਟੀ। ਚਾਹ ਵਾਲਾ ਵੀਰ ਜੀ ਆ ਜਾਓ ਵੀ ਇੱਧਰੋਂ ਚਾਹ ਵਾਲਾ।
ਲੈ ਕੇ ਉਧਰ ਉਹ ਸਾਈਡ ਤੇ ਇੱਧਰ ਹੀ
ਇੱਧਰਲੇ ਪਾਸੇ ਆ ਕੇ ਪੀ ਲਓ ਚਾਹ।
ਆ ਵੀਡੀਓ ਬਣੀ ਜਾਂਦੀ ਆ।
ਗਰਮਾ ਗਰਮ ਬ੍ਰੈਡ ਸਾਈਡ ਤੇ ਹੋ ਗਏ, ਸਾਈਡ ਤੇ, ਸਾਈਡ ਤੇ ਵੀਰ ਜੀ, ਸਾਈਡ ਤੇ। ਆਓ ਚਲੋ, ਆਓ ਵੀ ਚਾਹ
ਉਹ ਚਾਹ ਪਾ ਟਰੈਕਟਰਾਂ ਨੂੰ, ਉਹ ਟਰੈਕਟਰਾਂ ਨੂੰ ਚਾਹ ਪਾ।
ਚਾਹ ਲੈ ਕੇ ਚੱਲੋ, ਚਾਹ ਲੈ ਕੇ। ਰੋਕ ਕੇ ਵੀਰ ਜੀ, ਰੋਕ ਕੇ। ਚਲੋ ਚਾਹ ਲੈ ਕੇ। ਉਹ ਚਾਹ ਉਧਰ ਲੈ ਕੇ ਚੱਲ ਵੀ ਗੱਡੀ ਵਾਲੇ ਕੋਲੇ ਵੀਰ ਜੀ।
ਗੱਡੀ ਵਾਲੇ ਕੋਲੇ ਜਾਓ ਵੀ ਚਾਹ ਲੈ ਕੇ।
ਉਹ ਗੱਡੀ ਵਾਲੇ ਉਧਰ ਚਲੋ, ਚਾਹ ਲੈ ਕੇ ਚਲੋ, ਚਾਹ ਫੜਾ ਚਾਹ।
ਸੇਮੇ ਜਾਓ ਵੀਰੇ।
ਇਹ ਕਹਿੰਦਾ ਪੀਣੀ ਨਹੀਂ। ਉਧਰ ਦਾ ਚਾਹ ਫੜਾਓ ਇੱਧਰ ਵੀ।
ਚਾਹ ਪਾਸ ਕੇ ਜਾਂਦੇ ਭਰਜਾਈ ਨੇ
ਉਹ ਗਲਾਸ ਲਿਆ ਵੀ ਚਾਹ।
ਪੀਊਗੀ।
ਉਹ ਇੱਧਰ ਚਾਹ
ਧੱਕੇ ਨਾ ਕਹਿਣਾ ਮੈਂ।
ਗੁਰੂ ਕਾ Langar ਨੇ ਮਾਰਾ ਚੜ੍ਹਦੀ ਕਲਾ ਕਰ ਸਾਰ ਕਰਦਾ ਫਲ ਬੱਚਾ। ਗਰਮਾ ਗਰਮ ਚਾਹ ਤੇ ਬ੍ਰੈਡ ਛਕ ਕੇ ਵੀਰ ਜੀ, ਗਰਮਾ ਗਰਮ ਚਾਹ ਤੇ ਬ੍ਰੈਡ ਛਕ ਕੇ ਵੀਰ। ਬਹੁਤ ਬਹੁਤ ਧੰਨਵਾਦ ਸੇਵਾਦਾਰ ਦਾ।
ਉਹ ਸੇਵਾਦਾਰੋ ਟਰਾਲੀ ਆਉਂਦੀ ਆ, ਬ੍ਰੈਡ ਭਰ ਲਿਓ ਕਰਾ ਫਟਾਫਟ।
ਭਰ ਕੇ ਲਿਓ ਭੱਜ ਕੇ।
ਟਰਾਲੀਆਂ ਦੋ ਆਉਂਦੀਆਂ ਆ ਕਲਾਲੇ ਦੇ ਰਾਹ ਤੋਂ ਟਰਾਲੀਆਂ ਰੋਕੇ ਵੀ। ਬਹੁਤ ਧੰਨਵਾਦ ਟਰੈਕਟਰ ਵਾਲੇ ਵੀਰਾਂ ਦਾ। ਗਰਮਾ ਗਰਮ ਚਾਹ ਤੇ ਬ੍ਰੈਡ ਛਕ ਕੇ। ਉਹ ਮਾਰ ਇੱਕ ਚ ਕਰ ਲੈ, ਇੱਕ ਚ ਕਰ ਲੈ, ਇੱਕ ਚ ਕਰ। ਬਹੁਤ ਬਹੁਤ ਧੰਨਵਾਦ ਟਰੈਕਟਰ ਵਾਲੇ ਵੀਰਾਂ ਦਾ। ਸੌ ਰੁਪਈਆ ਪੋਪੀ ਮਿਸਤਰੀ ਜੀ ਗੁਰੂ ਕੇ ਲੰਗਰਾਂ ਚ ਪਾ ਰਹੇ ਨੇ। ਮਹਾਰਾਜ ਚੜ੍ਹਦੀ ਕਲਾ ਕਰਨ, ਦਾਨ ਕਰਨ ਦਾ ਬਲ ਬਖਸ਼ਣ। ਧੰਨਵਾਦ।
ਤੇ ਸਾਰੇ ਉਹਨੇ ਚਾਹੀਦਾ ਫਿਰਿਆ ਹੋਇਆ ਹੁਣ।
ਆ ਗਿਆ, ਆ ਗਿਆ ਪੁੱਤ। ਰੁਪਈਏ ਗੁਰੂ ਕੇ ਲੰਗਰਾਂ ਚ ਆਏ ਨੇ। ਮਹਾਰਾਜ ਚੜ੍ਹਦੀ ਕਲਾ ਕਰਨ, ਦਾਨ ਕਰਨ ਦਾ ਬਲ ਬਖਸ਼ਣ। ਰੋਕ ਕੇ ਗੱਡੀ ਵਾਲੇ ਵੀਰ ਜੀ, ਗਰਮਾ ਗਰਮ ਚਾਹ ਤੇ ਬ੍ਰੈਡ ਛਕ ਕੇ ਜਾਓ ਵੀਰ ਜੀ। ਗੁਰੂ ਕਾ Langar ਚੱਲ ਰਿਹਾ, ਗੱਡੀ ਰੋਕ ਕੇ ਗਰਮਾ ਗਰਮ ਚਾਹ ਤੇ ਬ੍ਰੈਡ ਛਕ ਕੇ ਜਾਓ। ਬਹੁਤ ਬਹੁਤ ਧੰਨਵਾਦ ਸੇਵਾਦਾਰ ਵੀਰਾਂ ਦਾ। ਉਹ ਗੱਡੀ ਵਾਲੇ ਵੀਰਾਂ ਨੂੰ ਚਾਹ ਪਿਲਾਓ ਪਰਲਿਆਂ ਨੂੰ ਵੀ।
ਉਹ ਪਹਿਲੇ ਪਾਸੇ ਵਾਲੇ।
ਦਸ ਰੁਪਈਏ ਹੋਰ ਬਾਬਾ ਦਾਨ ਗੁਰੂ ਕੇ ਲੰਗਰਾਂ ਚ ਆਏ ਨੇ। ਮਹਾਰਾਜ ਚੜ੍ਹਦੀ ਕਲਾ ਕਰਨ, ਦਾਨ ਕਰਨ ਦਾ ਬਲ ਬਖਸ਼ਣ। ਆ ਸਿਲੰਡਰਾਂ ਵਾਲੇ ਵੀਰ ਨੂੰ ਬੇਨਤੀ ਆ ਕਿ ਸਾਈਡ ਤੇ ਟਰੈਕਟਰ ਲਾ ਕੇ ਚਾਹ ਪਾਣੀ ਛਕੋਗੇ। ਸਾਈਡ ਤੇ ਲਾ ਕੇ ਗਰਮਾ ਗਰਮ ਚਾਹ ਤੇ ਬ੍ਰੈਡ ਛਕ ਕੇ ਵੀਰੋ। ਲਾ ਲਓ ਵੀਰ ਜੀ ਸਾਈਡ ਤੇ। ਰੋਕ ਕੇ ਵੀਰ ਗੱਡੀ ਵਾਲੇ, ਰੋਕ ਕੇ ਵੀਰੇ।
ਇਹ ਤਖਤੂਪੁਰੇ ਪਹੁੰਚ ਗਿਆ।